ਨੱਕ ਕੋਡੀ ਐਸੇ ਖੋਕਣੀ ਐ ਮਸ ਬੋਲੇ ਬੋਲੇ ਇਹਨੂੰ ਗੱਦੀ ਤੇ ਖਾਣੇ ਲੈ ਚਲੋ ਖਾਣੇ ਚਲੋ ਚਲੋ ਬਾਹਰ ਨੂੰ ਲੱਭਾ ਚਲੋ ਇਹ ਕਿਹਾ ਹੈ ਬਾਸ ਲੈ ਜਾਈਂ ਮੋੜ ਆਣੀ ਵਾਲੀ ਕਿਸੇ ਦਾ ਛਤੋਂ ਹੋ ਗਿਆ ਉਹ ਆ ਗਿਆ ਹਾਂ ਲੈ ਬੈਠੀ ਚਾਹ ਲੈ ਉਹ ਰੋਦ ਨੂੰ ਘੁਟਮਾਰ ਕਰੰਦਾ ਸਰੋ ਕੀ ਮਾਮਲਾ ਹੈਗਾ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ ਕਿਉਂਕਿ ਵੀਡੀਓ ਵਾਇਰਲ ਹੋਈ ਹੈ ਜੀ ਖਾਲੀ ਗੁਰੂ ਹਰ ਸਾਹਿਬ ਪੁਲਿਸ ਸਟੇਸ਼ਨ ਦੇ ਵਿੱਚ ਮੁਕੱਦਮਾ ਨੰਬਰ 315 ਦਰਜ ਕੀਤਾ ਜਿਹਦੇ ਵਿੱਚ ਸੰਜਲਾ ਰਾਣੀ ਵੱਲੋਂ ਦਰਖਾਸਤ ਦਿੱਤੀ ਗਈ ਸੀ ਕੰਪਲੇਂਟ ਲਖਾਈ ਗਈ ਵੀ ਉਸ ਨੂੰ ਵੀਨਾ ਰਾਣੀ ਤੇ ਉਸਦੇ ਨਾਲ ਦੇ ਰਿਸ਼ਤੇ ਰਿਲੇਟਿਵਸ ਜਿਨ੍ਹਾਂ ਦੇ ਵਿੱਚ ਬਲਵੀਰ ਸਿੰਘ ਵਿਦੇਵਾਈ ਤਾਰਾ ਸਿੰਘ ਅਤੇ ਹੋਰ ਉਹਨਾਂ ਨੇ ਇਸ ਨੂੰ ਕੁੱਟਮਾਰ ਕੀਤੀ ਤੇ ਇਸ ਨੂੰ ਉਹ ਕੋਤੋ ਗੱਡੀ ਦੇ ਵਿੱਚ ਬਿਠਾ ਕੇ ਉੱجا ਕੇ ਘੁਟਮਾਰ ਕਰਕੇ ਕਿਸੇ ਜਗ੍ਹਾ ਤੇ ਪਿਸ ਤੋਂ ਹੇਠੇ ਉਸ ਜੱਟ ਦਾ ਕਾਰ ਤੋਂ ਬਾਅਦ ਕੱਢ ਕੇ ਸੱਟਾ ਤੇ ਇਹਦਾ ਇਹੀ ਸੀਗਾ ਵੀ ਪਹਿਲਾਂ ਇਸ ਤੇ ਜਿਹੜੀ ਸੰਜਣਾ ਰਾਣੀ ਹੈ ਇਹਦੀ ਪਹਿਲਾਂ ਪਰਮਜੀਤ ਸਿੰਘ ਜਿਹੜਾ ਹਸਬੰਡ ਹੈ ਉਹਦੇ ਹਸਬੰਡ ਦਾ ਪਹਿਲਾਂ ਵਿਆਹ ਹੋਇਆ ਹੋਇਆ ਸੀ ਤੇ ਉਹ ਜਿਹੜੀ ਅਕਿਊਜ਼ਡ ਹੈ ਵੀ ਨਾ ਰਾਣੀ ਇਸ ਕੇਸ ਦੇ ਵਿੱਚ ਉਹ ਉਸ ਨੂੰ ਛੱਡ ਕੇ ਜਾ ਚੁੱਕੀ ਸੀਗੀ ਤੇ ਇਹ ਇਸ ਦਾ ਹੁਣ ਉਸ ਨੇ ਆਖੇ ਦੀ ਗੁਲਬਾਰੀ ਕੀਤੀ ਉਸ ਤੇ ਉਹਦੇ ਪ੍ਰਵਰਕ ਮੈਂ ਉਹਨਾਂ ਨੇ ਸਰ ਛੱਡ ਛੱਡਾ ਹੋ ਗਿਆ ਸੀ ਤੇ ਫਿਰ ਕੀ ਕਾਰਨ ਬਣੇ ਵੀ ਉਹਨੇ ਕਰਿਆ ਕੇ ਜੜੀ ਕੁੱਟਮਾਰ ਕੀਤੀ ਹੈ ਜੋ ਕਾਨੂੰਨ ਨੂੰ ਆਪਦੇ ਹੱਥਸ ਲਿਆ ਤੇ ਜੇ ਉਹ ਨੂੰ ਕੋਈ ਕਿਸੇ ਕਿਸਮ ਦਾ ਕੋਈ ਇਸ ਦੇ ਖਿਲਾਫ ਕੰਪਲੇਂਟ ਸੀ ਤਾਂ ਪੁਲਿਸ ਕੋਲ ਜਾਣਾ ਚਾਹੀਦਾ ਸੀ ਨਾ ਕਿ ਉਸ ਨੂੰ ਆਏ ਕੁੱਟਮਾਰ ਕਰਕੇ ਉਸ ਨੂੰ ਚੱਕ ਕੇ ਲੈ ਜਾਣਾ ਤੇ ਉਸ ਤੇ ਕਾਨੂੰਨ ਉਹ ਆਪਣੇ ਹੱਥਸ ਲਿਆ ਸਰ ਜੜੀ ਕੁੱਟਮਾਰ ਕੀਤੀ ਹੈ ਔਰਤ ਨਾਲ ਉਹ ਔਰਤ ਕੌਣ ਸੀਗੀ ਸਰ ਉਹ ਜਿਹੜਾ ਪਰਮਜੀਤ ਸਿੰਘ ਹੈ ਪਤਰ ਕੁਸ਼ਾਲ ਸਿੰਘ ਉਹ ਉਸ ਦੀ ਹੁਣ ਪਤਨੀ ਹੈ ਉਹਦੇ ਨਾਲ ਉਸ ਉਹ ਸੈਕੰਡ ਮੈਨੇਜਰ ਸਰ ਕੀ ਮਾਮਲਾ ਦਰਜ ਕੀਤਾ ਪੁਲਿਸ ਨੇ ਕਾਰਵਾਈ ਕੀ ਕੀਤੀ ਹਾਂ ਜੀ ਕੇਸ ਦਰਜ ਕੀਤਾ ਹੈ ਅੰਡਰ ਸੈਕਸ਼ਨ 140 ਅ ਸਬਸੈਕਸ਼ਨ 3 115 352 ਤੇ 190 ਪੀ ਐਨ ਐਸ ਕੋਈ ਗਿਫਤਾਰੀ ਹੋਈ ਸਰ ਇੰਚ ਕਰ ਰਹੇ ਨੇ ਅਦਰ ਟੀਮਸ ਬਣੀਆਂ ਹੋਈਆਂ ਉਹਨਾਂ ਨੂੰ ਜਲਦ ਫੜ ਲਾਂਗੇ ਥੈਂਕ ਯੂ ਸਰ